ਹਾਂਜੀ ਦੋਸਤੋ, ਅੱਜ ਦੀ ਵੀਡੀਓ 'ਚ ਅਸੀਂ ਤੁਹਾਨੂੰ ਫਰੂਟ ਮਿਲਕ ਕਸਟਰਡ ਬਣਾ ਕੇ ਦੱਸਾਂਗੇ। ਇਹ ਪੀਣ ਵਿੱਚ ਬਹੁਤ ਸਵਾਦ ਹੁੰਦਾ ਤੇ ਇਸ ਨੂੰ ਬਣਾਉਣਾ ਵੀ ਬਹੁਤ ਸੌਖਾ ਹੁੰਦਾ। ਚਲੋ ਸ਼ੁਰੂ ਕਰਨੇ ਆ ਵੀਡੀਓ। ਇਸ ਨੂੰ ਬਣਾਉਣ ਲਈ ਅਸੀਂ ਲਿਆ ਆ ਦੁੱਧ। ਦੁੱਧ ਨੂੰ ਅਸੀਂ ਗੈਸ ਉੱਪਰ ਗਰਮ ਰੱਖ ਦਿੱਤਾ ਹੈ। ਇਸ ਨੂੰ ਉਬਾਲ ਆਉਣ ਤੱਕ ਗਰਮ ਕਰਾਂਗੇ। ਦੁੱਧ ਨੂੰ ਉਬਾਲ ਆ ਗਿਆ, ਹੁਣ ਇਹਦੇ ਵਿੱਚ ਪਾਵਾਂਗੇ ਅਸੀਂ ਕਸਟਰਡ ਪਾਊਡਰ। ਅਸੀਂ 2 ਚਮਚ ਕਸਟਰਡ ਪਾਊਡਰ ਲੈ ਲਿਆ। ਕਸਟਰਡ ਪਾਊਡਰ ਨੂੰ ਦੁੱਧ ਵਿੱਚ ਘੋਲ ਲਿਆ। ਹੁਣ ਅਸੀਂ ਦੁੱਧ ਵਿੱਚ ਪਾ ਦਾਂਗੇ ਇਸ ਨੂੰ। ਕਸਟਰਡ ਪਾਊਡਰ ਨੂੰ ਅਸੀਂ ਦੁੱਧ ਵਿੱਚ ਪਾ ਦਿੱਤਾ। ਹੁਣ ਕੜਛੀ ਨਾਲ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਕਸਟਰਡ ਪਾਊਡਰ ਪਾ ਕੇ ਦੁੱਧ ਨੂੰ ਇੱਕ ਉਬਾਲ ਦੇ ਦਿੰਦੇ ਹਾਂ, ਤਾਂ ਜੋ ਕਸਟਰਡ ਪਾਊਡਰ ਦਾ ਕੱਚਾਪਨ ਦੁੱਧ ਵਿੱਚ ਚੰਗੀ ਤਰ੍ਹਾਂ ਪੱਕ ਜਾਏ। ਦੁੱਧ ਨੂੰ ਉਬਾਲ ਆਉਣ ਨਾਲ ਦੁੱਧ ਸੰਘਣਾ ਹੋ ਜਾਏਗਾ ਤੇ ਜਦੋਂ ਇਹਦੇ ਵਿੱਚ ਉਬਾਲ ਆ ਜਾਏਗਾ, ਫਿਰ ਅਸੀਂ ਇਹਦਾ ਕਸਟਰਡ ਫਰੂਟ ਬਣਾਵਾਂਗੇ। ਦੁੱਧ ਨੂੰ ਉਬਾਲ ਆ ਗਿਆ, ਹੁਣ ਇਹਦੇ ਵਿੱਚ ਪਾ ਦਾਂਗੇ ਚੀਨੀ। ਇਸ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਦੁੱਧ ਨੂੰ ਉਬਾਲ ਆ ਗਿਆ, ਹੁਣ ਅਸੀਂ ਗੈਸ ਨੂੰ ਬੰਦ ਕਰ ਦਿੰਦੇ ਹਾਂ ਤੇ ਇਸ ਨੂੰ 1 ਘੰਟਾ ਠੰਡਾ ਹੋਣ ਦਿੰਦੇ ਹਾਂ। ਜਦੋਂ ਠੰਡਾ ਹੋ ਜਾਏਗਾ ਤੇ ਫਿਰ ਅਸੀਂ ਇਸ 'ਤੇ ਕੱਟ ਕੇ ਫਰੂਟ ਪਾਵਾਂਗੇ। ਹਾਂਜੀ, ਕਸਟਰਡ ਦੁੱਧ ਸਾਡਾ ਠੰਡਾ ਹੋ ਗਿਆ, ਹੁਣ ਪਾਵਾਂਗੇ ਅਸੀਂ ਫਰੂਟ। ਅਸੀਂ ਲਿਆ ਇੱਕ ਕੇਲਾ ਤੇ ਇੱਕ ਗੱਬੂ ਗੋਸ਼ਾ। ਤੁਹਾਡੇ ਕੋਲ ਜੋ ਵੀ ਫਰੂਟ ਆ, ਤੁਸੀਂ ਉਹੀ ਪਾ ਸਕਦੇ ਹੋ। ਮੇਰੇ ਕੋਲ ਇਹ ਦੋ ਫਰੂਟ ਸੀ ਤੇ ਇਸ ਕਰਕੇ ਮੈਂ ਦੋਨੇ ਫਰੂਟ ਇਹਦੇ ਵਿੱਚ ਐਡ ਕਰਾਂਗੀ। ਇਹਨੂੰ ਮਿਕਸ ਕਰ ਦਿੰਦੇ ਹਾਂ। ਇਹਦੇ ਵਿੱਚ ਅਸੀਂ 2 ਚਮਚ ਕਤੀਰਾ ਗੂੰਦ ਐਡ ਕਰ ਲਏ। ਇਹਨੂੰ ਮਿਕਸ ਕਰ ਦਾਂਗੇ। ਹੁਣ ਅਸੀਂ ਇਸ ਨੂੰ ਫਰਿੱਜ ਵਿੱਚ ਰੱਖ ਦਾਂਗੇ ਤੇ ਜਦੋਂ ਚੰਗੀ ਤਰ੍ਹਾਂ ਠੰਡਾ ਹੋ ਜਾਏਗਾ ਤਾਂ ਫਿਰ ਇਸ ਨੂੰ ਅਸੀਂ ਸਰਵ ਕਰਾਂਗੇ। ਇਹ ਬਹੁਤ ਵਧੀਆ ਹੁੰਦਾ ਤੇ ਬੱਚਿਆਂ ਨੂੰ ਬਹੁਤ ਪਸੰਦ ਆਉਂਦਾ, ਖਾਸ ਕਰਕੇ ਬੱਚਿਆਂ ਦਾ ਤੇ ਫੇਵਰਟ ਹੁੰਦਾ ਕਸਟਰਡ ਫਰੂਟ। ਇਹਦੇ ਵਿੱਚ ਐਡ ਕਰਾਂਗੇ ਡਰਾਈ ਫਰੂਟ। ਮੈਂ ਸੌਂਗੀ ਲਈ ਹੈ, ਤੁਹਾਡੇ ਕੋਲ ਜਿਹੜਾ ਵੀ ਡਰਾਈ ਫਰੂਟ ਆ, ਤੁਸੀਂ ਉਹੀ ਇਹਦੇ ਵਿੱਚ ਐਡ ਕਰ ਸਕਦੇ ਹੋ। ਅਸੀਂ ਹੁਣ ਇਸ ਨੂੰ ਫਰਿੱਜ ਵਿੱਚ ਰੱਖ ਦਿੰਦੇ ਹਾਂ ਤੇ ਠੰਡਾ ਠੰਡਾ ਸਰਵ ਕਰਾਂਗੇ। ਜਦੋਂ ਅਸੀਂ ਠੰਡਾ ਠੰਡਾ ਇਸ ਨੂੰ ਪੀਵਾਂਗੇ, ਬਹੁਤ ਵਧੀਆ ਹੁੰਦਾ ਤਾਂ ਹਰ ਕਿਸੇ ਨੂੰ ਪਸੰਦ ਆਏਗਾ। ਜਦੋਂ ਕਸਟਰਡ ਮਿਲਕ ਸਾਡਾ ਠੰਡਾ ਹੋ ਗਿਆ, ਅਸੀਂ ਇਸ ਨੂੰ ਫਰਿੱਜ 'ਚੋਂ ਕੱਢ ਲਿਆ। ਹੁਣ ਇਸ ਨੂੰ ਗਲਾਸੀਆਂ 'ਚ ਸਰਵ ਕਰਾਂਗੇ ਤੇ ਠੰਡਾ ਠੰਡਾ ਪੀਵਾਂਗੇ। ਕਸਟਰਡ ਮਿਲਕ ਬਹੁਤ ਸਵਾਦ ਹੁੰਦਾ ਤੇ ਗਰਮੀਆਂ 'ਚ ਵੈਸੇ ਪੀਣਾ ਚਾਹੀਦਾ ਇਸ ਨੂੰ।
ਮੇਰੇ ਬੱਚਿਆਂ ਦਾ ਤਾਂ ਫੇਵਰੇਟ ਹੈ ਕਸਟਰਡ ਮਿਲਕ। ਕਸਟਰਡ ਮਿਲਕ ਨਾਲ ਸਾਡੀਆਂ ਤਿੰਨ ਗਲਾਸੀਆਂ ਭਰ ਗਈਆਂ ਨੇ ਤੇ ਇਹ ਪੀਣ ਵਿੱਚ ਬਹੁਤ ਸਵਾਦ ਹੁੰਦਾ ਹੈ। ਤੁਸੀਂ ਵੀ ਇਸ ਨੂੰ ਬਣਾ ਕੇ ਪੀ ਸਕਦੇ ਹੋ। ਇਹ ਦੇਖੋ, ਜੇ ਤੁਹਾਡੇ ਘਰ ਗੈਸਟ ਆਏ ਤਾਂ ਤੁਸੀਂ ਉਹਨਾਂ ਨੂੰ ਵੀ ਸਰਵ ਕਰ ਸਕਦੇ ਹੋ ਤੇ ਹਰ ਕਿਸੇ ਦੀ ਪਸੰਦ ਹੁੰਦੀ ਹੈ ਤੇ ਗਰਮੀਆਂ 'ਚ ਇਸ ਨੂੰ ਜ਼ਰੂਰ ਪੀਣਾ ਚਾਹੀਦਾ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ ਤੇ ਕਮੈਂਟ ਕਰਕੇ ਦੱਸਣਾ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਜਿਹੜਾ ਚੈਨਲ ਤੇ ਪਹਿਲੀ ਵਾਰ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ।